ਤੇਰੇ ਆਵਾਜ਼ ਮਾਰ ਰਿਹਾ ਹੈ ਗੁਰਦੁਆਰਿਆਂ 'ਚ ਰੋਜ਼-ਰੋਜ਼ ਮਾਰ ਰਿਹਾ ਹੈ ਤੂੰ ਆ ਜਾ ਛੱਡ ਗੁਨਾਹਾਂ ਦੀ ਗੱਲ ਪਾਪ ਦੀ ਗੱਲ ਛੱਡ ਤੂੰ ਆ ਜਾ ਮਮਤਾ ਦੀ ਮਾਰੀ ਹੋਈ ਮਾਂ ਚਿਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਨਹੀਂ ਦੇਖਦੀ ਮਲਮੂਤਰ ਨਾਲ ਲਿਬੜਿਆ ਨਹੀਂ ਦੇਖਦਾ ਪ੍ਰਮਾਤਮਾ ਕਿ ਮਾ ਵਰਗਾ ਹਿਰਦਾ ਵੀ ਨਹੀਂ ਹੈ ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੂੰ ਘਰ ਆਓ ਮੇਰੇ ਮੀਂ ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ ਤੂੰ ਘਰ ਆਓ ਮੇਰੇ ਮੀਂ ਤੇਮਰੇ ਦੁੱਖੇ ਹਰ ਆਪਨੇ ਵਾਰੇ ਇਹ ਪਾਪ ਤੇਰੇ ਕੋਲ ਨਹੀਂ ਧੋਲਣਗੇ ਹੋਈ ਤੋਵੇਗਾ। ਤੂੰ ਆ ਜਾਸੇ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਨੇ। ਇਹ ਪਾਪ ਤੇਰੇ ਕੋਲ ਨਹੀਂ ਧੁੱਲਨੇ ਤੂੰ ਇੱਕ ਦਫਾ ਆ ਤੇ ਜਾ ਸਾਰੇ ਪਾਪ ਉਹ ਤੇਰੇ ਦੋ ਦੇਗਾ ਸਾਰੇ ਗੁਨਾਹ ਉਹ ਤੇਰੇ ਦੋ ਦੇਗਾ ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁੱਲਨੇ ਇੱਕ ਪਾਪ ਨੂੰ ਧੌਂਦਿਆਂ ਧੌਂਦਿਆਂ ਵੀ 10 ਪਾਪ ਕਰ ਬੈਠੇਗਾ 10 ਗੁਨਾਹਾਂ ਨੂੰ ਧੌਂਦਿਆਂ ਧੌਂਦਿਆਂ 100 ਕਰ ਬੈਠੇਗਾ ਤੂੰ ਆ ਜਾ ਤੇ ਆਣਾ ਕੀ ਹੈ ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕਢ ਕੇ ਅਕਾਲ ਨਾਲ ਜੋੜਨਾ ਤੇ ਵਿਧੀ ਕੀ ਹੈ ਇੱਕ ਸ਼ਬਦ ਲੈਵਲਾ ਹੈ ਤੇ ਫਿਰ ਹੋਵੇਗਾ ਕਿ ਨੌ ਨਿddੀ 18 ਸਿੱਧੀ ਪਿੱਛੇ ਲਗਿਆ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ ਇੱਕ ਸ਼ਬਦ ਲੈਵਲਾ ਹੈ ਮਨ ਉਹ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਹੈ